ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਹੋ ਕੇ ਸਿੱਧੀ ਸੜਕ ਜਿਹੜੀ ਉਹ ਭਾਣੇ ਵਿੱਚ ਦੀ ਅੱਗੇ ਚਮੇਲੀ ਕੋਟ ਸੂਫੀਏ ਨੂੰ ਲੰਘਦੀ ਹੈ। ਨੇੜੇ ਪਿੰਡਾਂ ਦੇ ਵਿੱਚ ਢੁੱਡੀ, ਚਮੇਲੀ, ਇਹ ਤੋਂ ਬਿਨਾਂ ਚਹਿਲ, ਦੂਜੇ ਪਾਸੇ ਪੱਕਾ ਪਿੰਡ ਵੀ ਨੇੜੇ ਆਉਂਦਾ ਜਿਹੜਾ ਹਾਈਵੇ ਤੇ ਰਹਿ ਗਿਆ, ਜਿਹੜਾ ਫਰੀਦਕੋਟ ਤੋਂ ਜਦੋਂ ਤਲਵੰਡੀ ਭਾਈ ਵੱਲ ਨੂੰ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਆਮ ਫਾਰਮਰ ਦੀ ਪਹੁੰਚ ਵਾਲੇ ਪਸ਼ੂ ਇੱਥੇ ਜ਼ਿਆਦਾ ਮਿਲਦੇ ਆ। ਅੱਜ ਦੋ ਗਾਵਾਂ ਦਿਖਾਊਂਗਾ ਜਿਹਦੇ 'ਚ ਦੋਨੇ ਗੱਭਣ ਹੈ। ਇੱਕ ਇਹ ਕ੍ਰਾਸ ਗਾਂ ਜਿਹੜੀ ਗੱਭਣ ਦਿਸਦੀ ਹੈ, ਇਹ ਤੋਂ ਬਿਨਾਂ ਇੱਕ ਸਾਹੀਵਾਲ ਬਰੀਡ 'ਚ ਪੈਂਦੀ। ਰਿਕਾਰਡ ਇਹਦਾ ਹੈਗਾ ਵੈੜ ਦਾ, ਮਤਲਬ ਜਿਹੜਾ ਸਟਰਾ ਇਹਦੇ ਲੱਗਾ, ਸੀਮਨ ਜਿਹੜਾ ਭਰਾਇਆ ਗਿਆ, ਉਹ ਸਿੱਕਾ ਜਿਹੜਾ ਬਾਈ ਦੇ ਕੋਲ ਹੈ। ਸੋ ਇਹ ਵੈੜ ਵੀ ਫੋਰ ਸੇਲ ਹੈ। ਸੋ ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਨਗ ਤੁਹਾਨੂੰ ਜੱਚਦਾ ਹੋਇਆ ਉਹਦੀ ਤਸੱਲੀ ਆ ਕੇ ਕਰ ਲਿਓ ਜੀ। ਆਓ ਸ਼ੁਰੂਆਤ ਕਰਦੇ ਹਾਂ ਪਹਿਲਾਂ ਆਪਾਂ ਇਸ ਵੈੜ ਤੋਂ, ਉਦੋਂ ਬਾਅਦ 'ਚ ਸਾਹੀਵਾਲ ਦਿਖਾਉਣੇ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਵੰਤ, ਦੋ ਨਗ ਅੱਜ ਆਪਾਂ ਦਿਖਾਵਾਂਗੇ।
ਹਾਂ ਬਾਈ, ਦੋ।
ਕਿੰਨਵਾਂ ਸੂਆ ਪਹਿਲੇ ਨੰਬਰ ਤੇ?
ਇਹ ਬਾਈ ਜੀ ਤੀਜਾ ਸੂਆ ਸੂੰਦੀ ਆ। ਬਸ 2-3 ਦਿਨ ਲੈਂਦੀ ਆ। ਦੁੱਧ ਕਹਿੰਦੇ 16-17 ਕਿਲੋ ਮੰਨ ਕੇ ਚਲੋ ਵੀ ਦੂਜੇ ਸੂਏ, ਤੀਜੇ ਸੂਏ ਲਈ ਇੱਕ ਦੋ ਦਿਨ ਲੈਂਦੇ ਬਸ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਦਾ ਲੈਣ ਦੇਣ ਮੁੱਲ 57,000 ਰੁਪਈਆ।
57,000। ਖੋਲੀ ਨੂੰ। ਸੋ ਦੋਸਤੋ, 57,000 ਰੇਟ ਹੈ, ਸੂਆ ਤੀਜਾ, ਇੱਕ ਦੋ ਦਿਨ ਹੀ ਲਊਗੀ, ਤਿਆਰੀ ਫੁੱਲ ਹੈ। ਕ੍ਰਾਸ ਬਰੀਡ ਹੈ ਤਾਂ ਥਣ ਹੱਥੀਂ ਚੁਆਈ ਵਾਲਾ ਆਟੋਮੈਟਿਕ ਦਿਸਦਾ ਹੀ ਹੈ। ਹਵਾਨਾ ਚੰਗਾ, ਦੁੱਧ ਬਾਈ ਕਹਿੰਦਾ ਵੀ 16 ਕਿਲੋ ਵਾਂਗੂ ਪਿਛਲੇ ਸੂਏ 'ਚ ਇਹਨੇ ਦਿੱਤਾ। ਸੂਆ ਐਤਕੀ ਤੀਜਾ।
ਸੀਲ ਠੰਡੀ ਬਹੁਤ ਬਾਈ, ਨਿਆਣਾ ਬਾਈ ਭਾਵੇਂ ਨਹੀਂ ਬਹਿ ਥੱਲੇ, ਐਡੀ ਜੜੀ ਆ।
ਠੀਕ ਹੈ। ਸੋ ਸੀਲ ਸ਼ਰੀਫ ਫੁੱਲ ਹੈ, ਗਰਮੀ ਦੀ ਰੁੱਤ 'ਚ ਵਧੀਆ ਦੁੱਧ ਦਿੰਦੀ ਰਹੂਗੀ, ਗਰਮੀ ਵੀ ਘੱਟ ਮਨਾਊਗੀ। ਇੱਥੋਂ ਹੀ ਘੁਮਾ ਲਾ ਜਸਵੰਤ ਅੱਗੇ ਜਿਹੜਾ ਹੋਰ ਬਾਈ। ਸੋ ਹਵਾਨਾ ਦੋਸਤੋ ਪਿਛਾਂਹ ਦੀ ਵੀ ਚੰਗਾ ਦਿਸਦਾ ਤੇ ਅੱਗੇ ਨੂੰ ਵੀ ਹਵਾਨਾ ਚੰਗਾ ਭਰੀ ਬੈਠੀ ਹੈ। ਸੋ ਇਹ ਪਹਿਲੇ ਨੰਬਰ ਤੇ ਗੱਭਣ ਗਾਂ, 57,000 ਰੇਟ ਹੈ, ਥੋੜਾ ਬਹੁਤਾ ਮਾਣ ਤਾਨ ਹੋਊਗਾ ਵਿੱਚੋਂ। ਤੁਸੀਂ ਆ ਕੇ ਦੇਖਿਓ, ਗੱਲਬਾਤ ਕਰਿਓ ਬਾਈ ਦੇ ਨਾਲ। ਘੱਟ ਪੇਮੈਂਟ ਲਾਉਣੀ ਹੈ ਤਾਂ ਵਧੀਆ ਗਾਂ ਹੈ, ਕਿਉਂਕਿ ਦੁੱਧ ਸੰਘਣਾ ਵੀ ਰਹਿਣਾ ਤੇ ਦੁੱਧ ਦੇ ਵੀ ਇਹਨੇ ਸੋਹਣਾ ਦੇਣਾ ਰੇਟ ਦੇ ਹਿਸਾਬ ਤੇ। ਇਹਦੇ ਤੋਂ ਬਿਨਾ ਇੱਕ ਸਾਹੀਵਾਲ ਗਾਂ ਦੋਸਤੋ।
ਬਈ ਇਹ ਅੰਦਰ ਚੈੱਕ ਕਰਨ ਵਾਲੀ ਨੂੰ ਭਾਵੇਂ ਹੀ ਬੈਠੇ ਰਹੋ ਥੱਲੇ।
ਠੀਕ ਹੈ। ਉਹ ਸੀਲ ਸ਼ਰੀਫ ਹੈ ਦੋਸਤੋ ਫੁੱਲ। ਠੀਕ ਹੈ ਬਾਈ। ਉਹ ਬਾਕੀ ਆਸ ਹੈ ਵੀ ਸੋਹਣਾ ਦੁੱਧ ਦੇਊਗੀ, ਚਵਾਈ ਚੂਈ ਇੱਕ ਨੰਬਰ ਨਿਕਲੂਗੀ, ਕਿਉਂਕਿ ਥਣ ਦਾ ਸਾਈਜ਼ ਇਦਾਂ ਦਾ, ਪੋਲੀ ਚਵਾਈ ਹੋਊਗੀ। ਇੱਕ ਸਾਹੀਵਾਲ ਵੈੜ। ਜਸਵੰਤ ਬਾਈ, ਕਿੰਨਵਾਂ ਸੂਆ ਸੂਆ?
ਇਹ ਦੂਜਾ ਸੂਆ ਬਾਈ। ਇਹਦਾ ਇੱਕ ਹਫਤਾ ਬਾਕੀ ਆ ਸੂਣ ਚ।
ਠੀਕ ਹੈ।
ਇਹ ਨਾਲ ਦੇ ਪਿੰਡੋਂ ਹੀ ਲਈ ਆਪਾਂ। ਤੇ ਇਹਦੇ ਨੂਰਮਹਿਲ ਦਾ ਸਟਰਾ ਦਾ ਲੱਗਾ, ਨਟਰਾਜ ਦਾ ਲੱਗਾ ਸੀਮਨ ਸੈਕਸਡ।
ਨੂਰ ਸੈਕਸਡ ਇਹ ਸਿੱਕਾ ਨਾਲ ਠੀਕ ਹੈ।
ਹਾਂ, ਆਪਣੇ ਬਾਈ ਨੇ ਸਾਰੀ ਬਾਇਓਡਾਟਾ ਸਾਰੀ ਦਿੱਤੀ ਆ। ਦੁੱਧ ਨੇ 11 ਕਿਲੋ ਦਿੱਤਾ ਬਾਈ, ਪਹਿਲੇ ਨੇ ਖੀਰੀ ਸੂਈ ਸੀ, ਹੁਣ ਚੌਗੀ ਆ, ਚੌਗੇ ਦੇ ਇੱਕ ਮੰਨ ਕੇ ਚੱਲੋ ਵੀ 60 ਦਾ ਚੌਕਦਾ ਨੇ।
ਠੀਕ ਹੈ। ਠੀਕ ਹੈ।
ਹਾਂਜੀ।
ਅੱਛਾ, ਕੀ ਰੇਟ ਰਹੂਗਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ, ਕੱਚੀ ਆ।
ਠੀਕ ਹੈ।
ਨਹੀਂ ਫਿਰ ਇਹ ਮੰਨ ਕੇ ਚੱਲੋ ਵੀ ਤਿਆਰ ਹੋਈ ਜਾਂ ਸਵਾ ਕੇ ਆਪਾਂ ਵੀਡੀਓ ਪਾਵਾਂਗੇ ਜ਼ਰੂਰ ਇਹਦੀ। ਜੇ ਵਹਿ ਗਈ ਐ ਠੀਕ ਆ, ਪਰ ਹੈ ਤਸੱਲੀ ਸੀਲ, ਆਪਣੀ ਤਸੱਲੀ ਆ, ਸੀਲ ਠੰਡੀ ਦੀ ਫੁੱਲ।
ਓਕੇ, ਠੀਕ ਹੈ। ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਦੁੱਧ 11 ਕਿਲੋ ਪਲੂਣ ਨੇ ਦਿੱਤਾ, ਹੁਣ ਚਾਰ ਦੰਦ ਦਾ, ਖੀਰੀ ਸੂਈ ਸੀ, ਬਰੀਡ ਸਾਹੀਵਾਲ ਪਿਓਰ।
ਨੂਰ ਮਹਿਲ ਵਾਲੇ ਬੁੱਲ ਤੋਂ ਪ੍ਰੈਗਨੈਂਟ ਹੈ ਤੇ ਉਹਦਾ ਸਿੱਕਾ ਨਾਲ ਹੈ, ਸਟਰਾ ਉਹ ਨਾਲ ਹੈ, ਜਿਹੜਾ ਸੀਮਨ ਇਹਦੇ ਲੱਗਾ, ਸੈਕਸਡ ਸੀਮਨ ਲੱਗਾ ਹੋਇਆ। ਰੇਟ ਇਹਦਾ ਫੋਨ ਤੇ ਰਹੂ। 11 ਕਿਲੋ ਦੁੱਧ ਇਹਨੇ ਪਹਿਲੇ ਸੂਏ ਪਾਇਆ, ਐਤਕੀ ਦੂਜਾ ਸੂਆ ਸੂੰਦੀ ਹੈ। ਸਿੰਗ ਹੈਗੇ ਆ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਥਣ ਬਹੁਤ ਸੋਹਣਾ ਦੋਸਤੋ, ਕਿਉਂਕਿ ਬਰੀਡ ਸਾਹੀਵਾਲ ਆ ਤਾਂ ਇਹਨਾਂ ਦਾ ਥਣ ਚੰਗਾ ਹੀ ਰਹਿੰਦਾ। ਔਰ ਤੁਸੀਂ ਢਾਂਚਾ ਇਹਦਾ ਦੇਖ ਸਕਦੇ ਹੋ। ਜਸਵੰਤ, ਇਹਦਾ ਵੀ ਗੇੜਾ ਇੱਕ ਹੋਰ ਕਢਾ ਦਈਏ ਬਈ। ਸੋ ਹਵਾਨਾ ਦੋਸਤੋ ਹਜੇ ਪੂਰਾ ਭਰਨਾ ਹੈ, ਹਫਤਾ ਪਿਆ ਸੂਣ ਦੇ ਵਿੱਚ। ਗਰਮੀ ਦੀ ਰੁੱਤ ਹੈ, ਜਿਹਨੇ ਸਾਹੀਵਾਲ ਨਸਲ ਜਾਂ ਦੇਸੀ ਗਾਵਾਂ ਦਾ ਦੁੱਧ ਪੀਣਾ ਹੁੰਦਾ, ਉਹਦੇ ਵਾਸਤੇ ਇਹ ਸੋਹਣੀ ਵਹਿੜ ਹੈ। ਲਿਆ ਬਈ। ਢਾਂਚਾ ਤੁਸੀਂ ਦੇਖੋ ਇਹਦਾ, ਸੋਹਣੇ ਰੰਗ ਰੂਪ ਦੀ ਇਹ ਵਹਿੜ ਦੋਸਤੋ। ਸੁਭਾਅ ਦੀ ਸ਼ਰੀਫ ਹੈ, ਠੰਡੇ ਸੁਭਾਅ ਦੀ ਹੈ। ਹਵਾਨਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਸੋ ਇਹ ਸਾਹੀਵਾਲ ਦਾ ਸ਼ੌਂਕ ਪੂਰਾ ਕਰੂਗੀ ਤੁਹਾਡਾ। ਨਾਲ ਇਹ ਵੀ ਹੈ ਵੀ ਇਹ ਸੈਕਸਡ ਸੀਮਨ ਤੋਂ ਗੱਭਣ ਹੈ, ਤਾਂ ਕਰਮਾਂ ਵਾਲੀ ਵੱਛੀ ਨੂੰ ਵੀ ਜਨਮ ਦੇਊਗੀ, ਤਾਂ ਉਹ ਵੀ ਤੁਹਾਡੇ ਕੋਲ ਨਸਲ ਜਿਹੜੀ ਇਹਦੇ ਨਾਲ ਵਧੂਗੀ। ਹਵਾਨਾ ਬੈਕ ਸਾਈਡ ਤੋਂ ਦੇਖ ਸਕਦੇ ਹੋ, ਇਦਾਂ ਦਾ ਰੁੱਖ ਹੈ। ਸੋ ਜਿਹਨੂੰ ਜਚੇ ਦੋਸਤੋ, ਇਹ ਦੋ ਨਗ ਅੱਜ ਦੀ ਵੀਡੀਓ ਦੇ ਵਿੱਚ ਹੈ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ ਜੀ, ਉਹਦੀ ਆ ਕੇ ਤਸੱਲੀ ਕਰ ਲਿਓ। ਧੰਨਵਾਦ ਵੀਡੀਓ ਦੇਖਣ ਵਾਸਤੇ।